ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਇਆ ਸਾਡੇ ਘਰ ਭਾਈ ਸੇਵੀਆਂ ਵੱਟਣ ਵਾਲਾ ਤੇ ਮੈਂ ਕਿਹਾ ਚਲੋ ਆਪਾਂ ਵੀ ਸੇਵੀਆਂ ਵਟਾ ਲੈਂਦੇ ਹਾਂ। ਪਿਛਲੇ ਸਾਲ ਮਨਪ੍ਰੀਤ ਹੋਣਾਂ ਨੇ ਵਟਾਈਆਂ ਸੀਗੀਆਂ, ਮਨਜੋਤ ਹੋਣਾਂ ਨੇ। ਫਿਰ ਨੰਬਰ ਲਿਆ ਸੀ ਭਾਈ ਦੇ ਕੋਲੋਂ ਤੇ ਉਹਨੇ ਫਿਰ ਫੋਨ ਕਰ ਦਿੱਤਾ ਸਾਨੂੰ ਵੀ ਮਾਮੀ, ਸੇਵੀਆਂ ਭਾਈ ਵੱਟਣ ਵਾਲਾ ਆਇਆ ਵਾ ਤੇ ਤੁਸੀਂ ਵਟਾਉਣੀਆਂ। ਮੈਂ ਕਿਹਾ ਚੱਲ ਕੋਈ ਨਹੀਂ, ਭੇਜ ਦਿਓ। ਹੁਣ ਭਾਈ ਸਾਡੇ ਘਰੇ ਆ ਗਿਆ ਵਾ, ਹੁਣ ਆਪਾਂ ਵੀ ਸੇਵੀਆਂ ਵਟਾਉਣ ਡਏ ਆਂ। ਉਹ ਸਾਡੇ ਚਾਚੀ ਜੀ ਆ ਲਾਗੇ, ਉਹ ਵੀ ਪੁੱਛਣ ਆਏ ਹੋਣੇ ਆ ਭਾਈ ਨੂੰ ਵੀ ਕਿੰਨੇ ਪੈਸੇ ਲੈਣੇ ਆ, ਕੀ ਹਿਸਾਬ ਕਿਤਾਬ ਆ। ਹੈਲੋ, ਇੱਧਰ ਵੱਡੀ ਨੂੰਹ ਰਾਣੀ। ਭਾਈ ਆਂਹਦਾ ਲੈ ਲੈ ਕੇ ਫਟਾਫਟ ਪਾਈ ਜਾਓ, ਬਣ ਗਈਆਂ ਵਾ ਮੇਰੇ ਹਿਸਾਬ ਨਾਲ ਜਿੰਨਾ ਕੁ ਆਟਾ ਸੀ ਸਗੋਂ। ਕੁਲਜੀਤ ਕੌਰ ਜੀ, ਇੱਧਰ ਨਿੱਕੀ ਬੀਬੀ ਜਿਹੜੀ ਆ, ਬਾਬੇ ਮਾਈ ਦਾ ਮੇਲਾ ਆ ਰਿਹਾ ਵਾ ਤੇ ਫਟਾਫਟ ਕੰਮ ਕਰ ਰਹੀ ਆ। ਨਵਾਂ ਪੈਪ ਡੈਡੀ ਕੋਲੋਂ, ਡੈਡੀ ਜੀ ਪੈਪ ਲਿਆ ਕੇ ਦਿਓ, ਡੈਡੀ ਨੇ ਖੜੇ ਪੈਰ ਤੇ ਪੈਪ ਲਿਆਂਦਾ ਵਾ ਤੇ ਹੁਣ ਸਭ ਸਫਾਈਆਂ ਹੋਣ ਡਈਆਂ ਵਾ ਤੇ ਵਿਹੜਾ ਵੂਹੜਾ ਧੋ ਲਿਆ ਵਾ। ਆਹ ਸਾਡੇ ਚਾਚੀ ਜੀ ਆ। ਵਿਹੜਾ ਧੁੱਪ ਗਿਆ, ਸਭ ਕੁਛ ਹੋ ਗਿਆ, ਪੂਰੀਆਂ ਸਫਾਈਆਂ ਹੋ ਗਈਆਂ ਵਾ। ਚੰਗੀਆਂ ਵੱਟੀਆਂ ਵਾ? ਨਹੀਂ, ਵੱਟੀਆਂ ਚੰਗੀਆਂ, ਬਰੀਕ ਵਾ। ਅੱਗੇ ਲੋਕੀ ਮੰਜੇ ਮੁੰਜੇ ਡਾਹ ਕੇ ਰੱਸੀਆਂ ਪਾਉਂਦੇ ਹੁੰਦੇ ਸੀ ਤੇ ਹੁਣ ਅਸੀਂ ਆਖਿਆ ਆਹ ਚੰਗਾ, ਮੰਜੀਆਂ ਡਾਹੁੰਦੇ ਰਹੋ, ਰੱਸੀਆਂ ਪਾਉਂਦੇ ਰਹੋ, ਮੁੜ ਕੇ ਫੇਰ ਖਿਲਾਰਾ। ਆਹ ਕੁਲਜੀਤ ਨੇ ਸਾਰਾ ਸਰਫ ਨਾਲ ਸਾਫ਼ ਕਰਕੇ ਤੇ ਸਾਫ਼ ਕਰ ਲਿਆ ਸੁੱਕੇ ਕੱਪੜੇ ਨਾਲ। ਹੁਣ ਇੱਥੇ ਪਾ ਤੀਆਂ ਵਾ।
ਅਸੀਂ ਵੀ ਏਦਾਂ ਕਰਦੇ ਹੁਣ।
ਤੁਸੀਂ ਵੀ ਲੱਗੇ ਵਟਾਉਣ?
ਹਾਂ, ਮੈਂ ਕਿਹਾ ਮੈਂ ਵੀ ਵਟਾ ਲਾਂ ਥੋੜ੍ਹੀਆਂ ਜਿਹੀਆਂ।
ਆਹੋ, ਤੇ ਵਟਾਓ ਫੇਰ ਤੁਸੀਂ ਵੀ। ਵਟਾਓ ਹੁਣ ਵਾਹਵਾ ਸਾਰੀਆਂ, ਮੇਲਾ ਆਇਆ, ਨਾਲੇ ਮੇਲੇ 'ਚ ਪਰੌਣਿਆਂ ਨੂੰ ਖਵਾ ਲਾਂਗੇ ਤੇ ਨਾਲੇ ਆਪ ਖਾਵਾਂਗੇ। ਇੰਨੀਆਂ ਕੁ ਭੁੰਨ ਕੇ ਖਾ ਲੈਂਦੇ, ਫੋਨ ਨੰਬਰ ਤੇ ਹੈਗਾ ਈ ਆ, ਫੇਰ ਸੱਦ ਲਾਂਗੇ ਵੀਰ ਨੂੰ ਕਿ। ਇੱਧਰ ਬੈਠੇ ਹਨ ਬੀਬੀ ਜੀ। ਸਤਿ ਸ੍ਰੀ ਅਕਾਲ ਬੀਬੀ ਜੀ। ਠੀਕ ਠਾਕ ਜੇ? ਅੱਛਾ, ਨੂੰਹਾਂ ਧੀਆਂ ਨੂੰ ਕੰਮ ਕਰਦੇ ਵੇਖਣ ਡਏ ਆ।
ਹਾਂਜੀ, ਵਧੀਆ। ਮੈਂ ਆਖਿਆ ਬਹਿ ਕੇ ਮੈਂ ਕੁਰਸੀ ਡਾਹ ਕੇ ਮੈਂ ਵੇਖਾਂ ਸਹੀ।
ਹਾਂ।
ਚੰਗਾ ਕਰਦੀਆਂ।
ਆਹੋ, ਚੰਗਾ। ਫਿਰ ਨਿੱਕੀ ਨੇ ਤਾਂ ਸਭ ਧੋਤਾ ਅੰਦਰ ਬਾਹਰ ਸਾਰਾ ਪੈਪ ਨਾਲ। ਤੇ ਵੱਡੀ ਬੀਬੀ ਨੇ ਵੀ ਸਾਰਾ ਰਸੋਈ ਦਾ ਕਰ ਲਿਆ ਵਾ। ਸੇਵੀਆਂ ਵੱਟਤੀਆਂ ਤੁਹਾਨੂੰ ਵੀ ਰੋਟੀਆਂ ਬੇਸ਼ੱਕ ਨਾ ਖਾਓ ਤੇ ਸੇਵੀਆਂ ਖਾਓ।
ਆਹੋ, ਨਹੀਂ, ਹੁਣ ਉਹਨਾਂ ਨੂੰ ਦੁੱਧ ਪਾ ਕੇ ਭੁੰਨ ਕੇ ਘਿਓ ਚ ਤੇ ਖਵਾ।
ਨਹੀਂ, ਹੁਣ ਕੱਚੀਆਂ ਥੋੜ੍ਹੀ ਖਾ ਲੈਣੀਆਂ, ਅਜੇ ਹੁਣ ਸੁੱਕਣਗੀਆਂ ਫਿਰ ਭੁੰਨ ਕੇ।
ਮਾੜੇ ਮੋਟੇ ਦੁੱਧ ਘਿਓ ਚ ਭੁੰਨ ਲਈਏ।
ਬੀਬੀ ਦਾ ਇਰਾਦਾ ਕੱਚੀਆਂ ਹੀ ਖਵਾ ਲਈਏ।
ਹੈਂ?
ਬੀਬੀ ਦਾ ਇਰਾਦਾ ਕੱਚੀਆਂ ਹੀ ਭੁੰਨ ਲਈਏ ਵੀ।
ਆਹੋ, ਨਹੀਂ, ਹੁਣ ਸੁੱਕ ਜਾਣੀਆਂ ਸ਼ਾਮਾਂ ਤੱਕ, ਫਿਰ ਭੁੰਨ ਕੇ ਤੇ ਫਿਰ।
ਘਿਓ ਚ ਭੁੰਨ ਲਈਏ ਤੇ ਝੱਟ ਹੋ ਜਾਂਦੀਆਂ।
ਹਾਂ, ਠੀਕ ਆ ਜੀ।
ਹਾਂ, ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਹਾਂ ਰਘਬੀਰ ਕੇ ਘਰ ਵੀਡੀਓ ਬਣਾਉਣ ਤੇ ਤਿੰਨ ਵਾਰੀ ਆਪਾਂ ਰਾਹ 'ਚ ਭਿੱਜੇ ਭੈਣ ਨਾਲੋਂ। ਪਹਿਲਾਂ ਆਪਾਂ ਠੇਹ ਤੇ ਖਲੋਤੇ, ਉੱਥੇ ਭਿੱਜੇ, ਫੇਰ ਮਠੋਲੇ ਅੱਡੇ ਤੇ ਭਿੱਜੇ, ਫੇਰ ਇਹਨਾਂ ਦੇ ਭਾਂ ਵਾਲੇ ਅੱਡੇ ਤੇ ਭਿੱਜੇ। ਤੇ ਭਿੱਜ ਕੇ ਆਣ ਕੇ ਕੱਪੜੇ ਲਿਆ ਕੇ ਨਾਲ ਲਿਆਂਦੇ ਸੀਗੇ, ਪਾਏ, ਸੁਕਾਏ, ਫੇਰ ਜਾ ਕੇ ਵੀਡੀਓ ਸ਼ੁਰੂ ਕੀਤੀ ਆ। ਫੇਰ ਰਘਬੀਰ ਸਿੰਘ ਕਹਿੰਦਾ ਵੀ ਪਕੌੜੇ ਕੱਢੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ, ਠੀਕ ਠਾਕ ਸਾਰੇ?
ਸਤਿ ਸ਼੍ਰੀ ਅਕਾਲ ਭੈਣ ਜੀ ਸਾਰਿਆਂ ਨੂੰ। ਮਾਲਕ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ। ਤੇ ਹੁਣ ਇਹ ਆ ਵੀ ਮੀਂਹ ਪਿਆ ਵਾ ਤੇ ਪਕੌੜਿਆਂ ਨੇ ਜ਼ੋਰ ਦੇ ਦਿੱਤਾ ਬੀਬੀਆਂ ਨੇ।
ਹਾਂ।
ਵੀ ਪਕੌੜੇ।
ਆਪਣਾ ਮੌਕੇ ਦਾ ਫਾਇਦਾ ਉਠਾਇਆ।
ਬਿਲਕੁਲ, ਬਿਲਕੁਲ। ਇਹ
ਉਹ ਗੱਲ ਹੋਈ, ਨਾਲੇ ਚੋਪੜੀਆਂ ਤੇ ਨਾਲੇ ਦੋ ਦੋ।
ਹਾਂ।
ਵੀ ਨਾਲੇ ਠੰਡਾ ਮੌਸਮ ਹੋ ਗਿਆ।
ਹਾਂ।
ਤੇ ਨਾਲੇ
ਨਾਲੇ ਪੁੰਨ, ਨਾਲੇ ਫਲੀਆਂ।
ਰਘਬੀਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਾਲੇ ਉਹ ਗੱਲ
ਵੇਖ ਲਾ, ਉਧਰੋਂ ਨਿਕਲ ਗਿਆ, ਸੁੱਖ ਵੀ ਆ ਗਈ, ਸਾਰੇ ਆ ਗਏ।
ਰਘਬੀਰ ਦੀ ਗੱਲ ਸੁਣੀ ਨਹੀਂ ਚੰਗੀ ਤਰ੍ਹਾਂ।
ਕੀ ਰਘਬੀਰ?
ਮੈਂ ਕਿਹਾ ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਵੀਡੀਓ ਬਣ ਗਈ।
ਹਾਂ।
ਨਾਲੇ ਆਪਣਾ ਇੰਜੋਏ ਹੋ ਗਿਆ।
ਹਾਂ, ਵਧੀਆ।
ਪਕੌੜੇ ਨਿਕਲ ਗਏ। ਪਕੌੜੇ ਨਿਕਲ ਗਏ ਤੇ ਖਾਣ ਲੱਗੇ।
ਤੇ ਦਵਿੰਦਰ, ਸਾਰੇ ਭੈਣ ਭਰਾ ਪੁੱਛਦੇ ਆ ਵੀ ਤੁਹਾਡੇ ਬਾਬੇ ਮੰਝ ਦਾ ਮੇਲਾ ਕਿੱਦਣ ਆ? ਤੇ ਮੈਂ, ਹੈਂ?
ਅਸੀਂ ਤੇ ਰੋਜ਼ ਦੱਸਦੇ ਆ ਵੀ 29 ਤੇ 30 ਤਰੀਕ ਦਾ, ਐਤਵਾਰ ਤੇ ਸੋਮਵਾਰ।
ਹਾਂ।
ਕੱਲ੍ਹ ਨੂੰ ਅਖੰਡ ਪਾਠ ਸਾਹਿਬ ਆਰੰਭ ਹੋ ਜਾਣੇ ਆ।
ਹਾਂ।
ਤੇ ਬਸ ਐਤਵਾਰ ਨੂੰ ਭੋਗ ਪੈਣਗੇ, ਪਹਿਲਾ ਮੇਲਾ, ਤੇ ਸੋਮਵਾਰ ਨੂੰ ਦੂਸਰਾ ਮੇਲਾ।
ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਹੋ ਸਕਦੇ ਤੁਸੀਂ ਮੇਲਾ ਵੇਖਣ ਆਇਓ ਵੱਧ ਤੋਂ ਵੱਧ।
ਆਪਣੇ ਭੈਣ ਭਰਾਵਾਂ ਨੂੰ ਵੀ ਨਾਲ ਲੈ ਕੇ ਆਓ, ਜਿਨ੍ਹਾਂ ਨੂੰ ਨਾ ਪਤਾ ਲੱਗਾ ਹੋਵੇ, ਉਹਨਾਂ ਨੂੰ ਵੀ ਦੱਸ ਕੇ ਆਓ।
ਤੇ ਕਈਆਂ ਨੇ ਨਾ ਕਮੈਂਟ ਕਰਕੇ ਪੁੱਛਿਆ ਵੀ ਤੁਹਾਡੇ ਘਰ ਤੋਂ ਬਾਬੇ ਦੀ ਜਗ੍ਹਾ ਕਿੱਡੀ ਕੁ ਦੂਰ ਆ ਜਿੱਥੇ ਮੇਲਾ ਵਾ। ਤੇ ਸਾਡੇ ਪਿੰਡ 'ਚ ਮੇਲਾ ਵਾ ਉਹ।
ਸਾਡੇ ਪਿੰਡ 'ਚ ਹੀ ਆ। ਹਾਂਜੀ, ਹਾਂਜੀ।
ਸਾਡੇ ਘਰੋਂ ਚੱਲੋਗੇ ਤੇ 5 ਮਿੰਟ ਲੱਗਣੇ ਸਿਰਫ ਜਗ੍ਹਾ ਤੇ ਪਹੁੰਚਦਿਆਂ ਪੈਦਲ।
ਗੁਰਦੁਆਰਾ ਸਾਹਿਬ ਜਾਣ ਲੱਗਿਆਂ 5 ਮਿੰਟ ਲੱਗਦੇ ਆ।
ਹਾਂ।
ਮਨਜੀਤ ਕਿੱਥੇ ਚਲ ਗਈ ਆ?
ਮੈਂ ਵੀ ਆਉਣਾ ਮੇਲੇ ਤੇ ਹੂਟੇ ਲੈਣ।
ਹੂਟਾ ਲੈ ਲੈ।
ਕਾਹਤੇ, ਸਾਈਕਲ ਤੇ?
ਕਿਹੜੇ ਹੂਟੇ ਤੇ ਹੂਟਾ ਲੈਣਾ ਤੂੰ?
ਉਹ ਜਿਹੜਾ ਟ੍ਰੇਨ ਜਿਹੇ ਵਾਲਾ ਬਣਿਆ ਹੁੰਦਾ।
ਹੈਂ?
ਟ੍ਰੇਨ ਜਿਹੇ ਵਾਲਾ, ਉੱਪਰ ਵਾਲੇ ਤੇ ਨਹੀਂ ਜਾਣਾ, ਮੈਨੂੰ ਡਰ ਲੱਗਦਾ।
ਨਹੀਂ, ਉੱਤੇ ਲਵੀਂ ਹੂਟਾ ਉੱਪਰ ਵਾਲੇ ਸਗੋਂ।
ਜਿਹੜਾ ਅੱਜ ਇੱਕ ਮੈਂ ਗਲੂਕੋਜ਼ ਲਵਾਉਣ ਚੱਲੀ, ਇੱਕ ਕੱਲ੍ਹ ਲੱਗਣਾ ਵਾ ਨਾ।
ਹਾਂ।
ਮੁੜ ਕੇ ਉਹਨੇ ਮਹੀਨਾ ਲਾਉਣੇ ਮੇਰੇ।
ਗਲੂਕੋਜ਼ ਦੇ ਖਾਣੇ ਨਾ ਪੈ ਪੁੱਤ, ਦਵਾਈ ਦਵੂਈ ਓਦਾਂ ਖਾਈ ਜਾ।
ਹਾਂ।
ਹੈਂ?
ਹੈ ਨਹੀਂ ਆਂਟੀ।
ਗਲੂਕੋਜ਼ ਲਵਾਇਆ ਸਰੀਰ ਨਹੀਂ ਫੁੱਲਦਾ ਰਘਬੀਰ, ਤੇਰਾ ਕਹਿ ਦੇਣਾ।
ਨਹੀਂ, ਮੈਂ ਕੁਛ ਨਹੀਂ ਕਹਿ ਸਕਦਾ ਇਹਦੇ ਬਾਰੇ। ਮੈਂ ਕਹਾਂ ਅਗਲੀ ਕਰਦੀ ਗੁੱਸਾ ਮੇਰੀ ਗੱਲ ਦਾ।
ਅੱਛਾ।
ਬਸ।
ਇਹ ਤਾਂ ਝੂਠ ਹੀ ਬੋਲਦਾ ਰਹਿੰਦਾ।
ਨਹੀਂ, ਨਹੀਂ, ਤੁਹਾਡੇ ਸਾਹਮਣੇ ਗੁੱਸਾ ਕਰਦੀ ਮੈਂ ਕੋਈ ਕਹਾਂ ਤੇ।
ਨਹੀਂ, ਉਹ ਤਾਂ ਕਹਿ ਦਿੰਦਾ ਕਿ ਮੈਂ ਕੁਛ ਨਾ ਸਰੀਰ ਫੁੱਲਦੇ, ਪਤਾ ਨਹੀਂ।
ਹੁਣ ਜਿਹੜਾ ਰੋਗ ਗਲੂਕੋਜ਼ ਲੱਗਣਾ ਹੀ ਆ।
ਵੀ ਪੁੱਛੋ ESR।
ESR ਬਹੁਤ ਵਧੀਆ।
80 ਹੋਈ ਆ।
ਬਾਕੀ ਚਲੋ ਕਈ ਭੈਣ ਭਰਾ ਪੜ੍ਹੇ ਲਿਖੇ ਆ, ਕਈ ਸਾਡੇ ਜਿਹੜੇ ਸਬਸਕ੍ਰਾਈਬਰ ਡਾਕਟਰ ਵੀ ਆ, ਉਹਨਾਂ ਨੂੰ ਸਗੋਂ ਜ਼ਿਆਦਾ ਪਤਾ ਵਾ ਵੀ ਗਲੂਕੋਜ਼ ਲਵਾਉਣਾ ਜ਼ਰੂਰੀ ਹੁੰਦਾ ਵਾ, ਹਨਾ?
ਉਹਦੇ ਵਿੱਚ ਨਿੱਕੀ ਬੋਤਲ।
ਨਹੀਂ, ਬਹੁਤਾ ਨਹੀਂ ਆਂਹਦੇ ਗਲੂਕੋਜ਼ ਲਵਾਉਣਾ ਚਾਹੀਦਾ।
ਕੱਲ੍ਹ ਲੱਗਣੀ ਬੋਤਲਾਂ ਦੋ ਲੱਗਦੀਆਂ।
ਵਿੱਚ ਟੀਕੇ ਪਾ ਦਿੰਦਾ ਨਾ ਉਹ ਕਿੰਨੇ ਵਿੱਚ।
ਅੱਛਾ, ਅੱਛਾ।
ਚਾਰ ਪੰਜ ਟੀਕੇ ਲੱਗਦੇ, ਕੱਲ੍ਹ ਤੇ ਮੈਂ ਗਿਆ।
ਉਹ ਤਰ੍ਹਾਂ ਸੁੱਖ ਜਾ, ਜਦ ਤੂੰ 2 ਦਿਨ ਸਾਡੇ ਪਿੰਡ ਮੇਲਾ ਵੇਖ ਲਿਆ, 3 ਦਿਨ ਤੇ ਚੱਲ ਕੋਈ ਨਹੀਂ, ਤੂੰ ਠੀਕ ਹੋ ਜਾਣਾ ਵੇਖੀਂ।
ਇਹਦੇ ਕਰਮਾਂ 'ਚ ਹੈ ਨਹੀਂਗਾ।
ਨਾਲੇ ਹੁਣ ਇਹ ਆ ਵੀ ਮੀਂਹ ਪੈ ਗਿਆ ਵਾ ਤੇ ਹਵਾ ਲੱਗ
ਹੋ ਗਈ ਪੈਸੇ ਦੇ ਮਗਰ।
ਹੈਂ?
ਪਿਛਲੀ ਵਾਰੀ ਇਹਨੂੰ ਕਿਹਾ ਕਿ ਆ ਜਾ, ਨਹੀਂ ਮੈਂ ਵੀਡੀਓ ਬਣਾ ਲਾਂ।
ਗਈ ਨਹੀਂ ਆਂਟੀ?
ਗਈ।
ਮੈਂ ਤੇ ਆਂਟੀ ਨੇ ਮੇਲਾ ਵੇਖਿਆ।
ਇਹ ਤਾਂ 9 ਵਜੇ ਆਈ ਰਾਤ ਨੂੰ ਉਹਦੇ ਨਾਲ ਹੀ।
ਨਾਲੇ ਹੁਣ ਇਹ ਆ ਵੀ ਮੌਸਮ ਠੰਡਾ ਹੋ ਗਿਆ, ਹਵਾ ਵਗਣੀ ਆ ਹੁਣ।
ਨਹੀਂ, ਤੂੰ ਪਕੌੜੇ ਨਾ ਖਾ।
ਇੱਕੋ ਹੀ ਫੜਿਆ ਵਾ।
ਮੁੜ ਕੇ ਤੈਨੂੰ ਖਾ ਖਾ ਕੇ ਤੇਰੇ ਬੰਦੇ ਨੇ ਪਕੌੜੇ ਖਾਧੇ।
ਲੈ ਫੜਾ।
ਲੈ ਚੱਲ ਖਾ ਲਾ, ਖਾ ਲਾ, ਕੋਈ ਨਹੀਂ।
ਰਹਿਣ ਦੋ ਹੁਣ ਮੈਂ।
ਨਹੀਂ।
ਕਰ ਲੈ ਗੁੱਸਾ, ਕਰ ਲੈ ਗੁੱਸਾ, ਫੜ ਲਾ।
ਵਾਕਿਆ ਕਰ ਲਿਆ।
ਦੂਸਰਾ।
ਨਹੀਂ, ਮੈਂ ਖਾਣਾ ਹੁਣ, ਮੈਂ ਚਾਹ ਹੀ ਪੀਣੀ ਆ। ਨਹੀਂ, ਮੈਂ ਚਾਹ ਪੀਣੀ।
ਉਹ ਖਾ ਲਾ।
ਪਤਾ ਕਿਉਂ ਨਹੀਂ ਫੜਿਆ? ਹੁਣ ਸਾਰਿਆਂ ਨੂੰ ਪਤਾ ਲੱਗਣਾ ਵੀ ਸੁੱਖ ਨੇ ਪਕੌੜੇ ਖਾਦੇ, ਗਲੂਕੋਜ਼ ਤੇ
ਓਏ ਮਰਨੀ ਮਰ ਜੂ, ਪਕੌੜਾ ਕਦੀ ਨਾ ਛੱਡੂ।
ਇੱਕ ਖਾਣ ਦਾ ਕੀ ਹੋਣਾ ਦੱਸੋ? ਇੱਕ ਖਾ ਲਈ।
ਲੈ ਆ ਗਈ ਉਹ ਬਲਜੀਤ ਕੌਰ।
ਇੱਕ ਕੰਮ ਸ਼ੁਰੂ ਹੁੰਦਾ।
ਦਵਾਈ ਕਿੰਨੀ ਹੁੰਦੀ ਆ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਹੋ।
ਖਾ ਕੇ ਤੂੰ
ਵੇਖ ਲਾ ਦੀਦੀ।
ਜੇ ਗੋਲੀ ਇੰਨੀ ਅਸਰ ਕਰਦੀ ਮਸਲਾਂ ਦੇ ਦਾਣੇ ਤੇ, ਤਾਂ ਪਕੌੜਾ ਏਦਾਂ ਨਾ ਕਰੂਗਾ।
ਨਹੀਂ ਕਰਦਾ।
ਆਪਣਾ ਪਰਹੇਜ਼ ਰੱਖ, ਸਰੀਰ ਠੀਕ ਕਰੇਗੀ ਤੂੰ, ਸਾਡੇ ਨਾਲ ਤੁਰੀ ਫਿਰੇਂਗੀ।
ਵੇਲਾ ਸਾਰੇ ਪਰਹੇਜ ਹੀ ਆਂਦੇ ਇਹਨੂੰ।
ਗੱਲ ਗੱਲ ਭੂਆ ਦੀ ਸੁਣ ਲੈ ਹੁਣ, ਸਮਝ ਲੈ।
ਮੈਂ ਤੇ ਫੜਨੀ ਨਹੀਂ, ਇੱਕੋ ਖਾਣ ਲੱਗੀ ਜੀ।
ਚੱਲ ਖਾ ਲਾ ਹੁਣ, ਕਰਿਆ ਤੇਰੇ ਰਮਾਨ ਵੀ ਆਂਦਾ ਚੀਜ਼ ਖਾਓ ਤੇ।
ਬਲਜੀਤ, ਮੈਂ ਕੱਢੇ ਤੇ ਬੜੇ ਸ਼ੌਂਕ ਨਾਲ, ਪਰ ਹੁਣ ਤੂੰ ਇਹ ਨਾ ਆਖੀ ਚੰਗੇ ਨਹੀਂਗੇ।
ਸਵਾਦ।
ਹੈ?
ਸਵਾਦ।
ਚਲੋ ਫੇਰ ਠੀਕ ਆ। ਭੈਣ ਪਾਸ ਹੋ ਗਏ ਰਾਣੋ।
ਹਾਂ, ਨਹੀਂ, ਪਾਸ ਹੀ ਪਾਸ ਹੀ ਆ।
ਆਹੋ, ਹੋ ਗਏ ਪਾਸ। ਅਸੀਂ ਆਖਿਆ ਵੱਡਾ ਸੁਪਰਡੈਂਟ ਆਊਗਾ ਤੇ ਉਹਨੇ ਕਹਿਣਾ ਵਾ ਜੇ ਚੰਗੇ ਜਾਂ ਮਾੜੇ। ਉਦਾਂ ਸਾਨੂੰ ਲੱਗਦਾ ਕਿ ਲੂਣ ਫਿੱਕਾ ਵਾ।
ਇਹ ਆ ਵੀ
ਹੈਂ?
ਜਵੈਣ ਪਾਈ ਆ।
ਜਵੈਣ ਰਾਣੋ ਭੈਣ ਨੇ ਪਾਈ ਆ।
ਮੇਰੀ ਭੂਆ ਜਵੈਣ ਜਵੂਣ ਪਾ ਕੇ ਬਣਾਉਂਦੀ।
ਇਹ ਤੇ ਸਬਸਕ੍ਰਾਈਬਰ ਦੱਸਣਗੇ ਦਵਿੰਦਰ ਹੁਣ ਪਕੌੜੇ ਕੱਢਣ ਵਿੱਚ ਪਾਸ ਹੋਈ ਕਿ ਫੇਲ।
ਵਿਚਾਰੇ ਸਬਸਕ੍ਰਾਈਬਰਾਂ ਨੇ ਕਿਹੜੇ ਖਾਦੇ ਹੋਣੇ ਆ।
ਇਹ ਪਤਾ
ਲੂਣ ਪਾਇਆ, ਇੰਨਾ ਲੂਣ ਪਾਇਆ ਜਿਹੜਾ ਕੋਈ ਹਿਸਾਬ ਹੀ।
ਉਹ ਗੱਲ ਹੋ ਗਈ ਆ।
ਕੌੜੇ ਕਰਦੇ। ਕੋਈ ਪਤਾ ਨਹੀਂ ਕੌੜੇ ਕਰਦੇ ਹੁਣ।
ਫੇਰ ਇਹ ਗੱਲ ਵੀ ਸੁੱਖ ਨੂੰ ਮਨਾ ਕਰਦੇ, ਤੂੰ ਵੀ ਨਾ ਖਾ ਫਿਰ, ਹਨਾ? ਐਵੇਂ ਬੀਪੀ ਨਾ ਭੈਣਾ ਤੇਰਾ ਵੱਧ ਜੇ ਕਿਤੇ।
ਮੇਰਾ ਘਟਦਾ ਵਾ ਬੇਬੇ।
ਕਹਿ ਤੇਰਾ ਨਾ ਤਾਂ ਲਿਫਾਫਾ ਹੀ ਪਾ ਕੇ ਲੈ ਜਾਣਾ।
ਸੱਚੀ ਜ਼ਿਆਦਾ ਹੋ ਗਿਆ ਵਾ?
ਤੇ ਹੋਰ ਕੀ ਆ?
ਹਾਏ ਵੇਲਾ ਰਾਣੋ ਭੈਣ, ਮੈਂ ਤੈਨੂੰ
ਚੱਜ ਦਾ ਕੰਮ ਨਹੀਂ ਕੀਤਾ।
ਓਹੋ, ਤੇ ਕੀ ਫਾਇਦਾ ਹੋਇਆ?
ਆਹੋ, ਲੂਣ।
ਆਂਦੇ ਹੁੰਦੇ ਸਾਰੀ ਰਾਤ ਭੰਨੀ ਤੇ ਕੁੜੀ ਜੰਮੀ ਅੰਨ੍ਹੀ, ਉਹ ਗੱਲ ਹੋ ਗਈ। ਇਹਦੇ ਕਦੋਂ ਦੇ ਡਏ ਆ ਤੇ ਮਗਰ ਤੋੜੀ।
ਚੱਲ ਜੰਮੀ ਤਾਂ ਹੈਗੀ ਕਿ ਨਹੀਂ?
ਆਹੋ, ਅੰਨ੍ਹੀ ਭਾਵੇਂ ਅੰਨ੍ਹੀ, ਜੰਮੀ ਜੰਮੀ ਤੇ ਹੈਗੀ ਕਿ ਨਹੀਂ?
ਐਵੇਂ ਜੰਮੀ ਤਾਂ ਜੰਮੀ ਤਾਂ ਹੈਗੀ ਨਾ।
ਠੀਕ ਆ, ਠੀਕ ਆ।
ਐਵੇਂ ਹੀ।
ਇਹ ਤਾਂ ਗੱਲ ਚੱਲ ਠੀਕ ਆ।
ਨਾ ਲੈ ਲਓ। ਪਹਿਲਾਂ ਮੈਨੂੰ ਦੱਸੋ, ਜਦੋਂ ਕੋਈ ਪਕੌੜੇ ਕੱਢਦਾ ਇੰਨੀ ਕੜਛੀ ਕੁ ਮਾਰਦਾ?
ਨਹੀਂ ਭੈਣਾ, ਮੈਂ ਬਹੁਤ ਡਰ
ਇਹਨੇ ਸਬਜ਼ੀ ਬਣਾਉਣ ਡਈ ਆ ਇਹ।
ਕਰ ਲਓ ਕੋਈ ਨੋਟ ਹੁਣ।
ਸਬਜ਼ੀ ਬਣਾਉਣ ਡਈ।
ਮੈਂ ਡਰਨ ਡਈ ਆ।
ਕੀ
ਕਿਉਂਕਿ ਮੈਂ ਪਕੌੜੇ ਬਹੁਤ ਚਿਰਾਂ ਦੇ ਕੱਢੇ, ਹੁਣ ਮੈਂ ਛੱਡੇ, 4 ਸਾਲ ਹੋ ਗਏ ਪਕੌੜੇ ਕੱਢਣੇ। ਤੇ ਮੈਨੂੰ ਇਹੋ ਹੀ ਆ ਵੀ ਹੁਣ
ਤਾਂ ਕਰਕੇ ਤੇ ਟਮਾਟਰ ਪਾਤਾ ਵਿੱਚ।
ਰਾਣੋ।
ਚੇਤਾ ਭੁੱਲ ਗਿਆ।
ਨਹੀਂ ਨਹੀਂ, ਟਮਾਟਰ ਪਾਏ ਸੀ ਮੇਰੀ ਭਰਜਾਈ ਨੇ, ਮੈਨੂੰ ਤਾਂ ਪਤਾ ਨਾ। ਟਮਾਟਰ ਪਾ ਕੇ ਉਹਨੇ ਪਕੌੜੇ ਕੱਢੇ, ਬਹੁਤ ਸਵਾਦ ਲੱਗੇ। ਮੈਂ ਉਦੋਂ ਤੋਂ ਹੀ ਟਮਾਟਰ ਪਾਉਣ ਡਿਆ ਪਈ ਆ। ਯਾਰ ਇਹ ਇੱਕ ਹਿਸਾਬ ਦਾ ਸਲਾਦ ਹੀ ਆ, ਜੋ ਮਰਜ਼ੀ ਵਿੱਚ ਪਾ ਕੇ ਕੱਢੀ ਜਾਓ।
ਮਾਤਾ ਚਾਹ ਪੀਊ ਕਿ ਨਹੀਂ? ਮਾਤਾ ਚਾਹ ਪੀਊ ਕਿ ਨਹੀਂ?
ਹੈ ਨਹੀਂ ਥੋੜੀ।
ਨਹੀਂ।
ਨਹੀਂ ਨਹੀਂ, ਚਾਹ ਬਹੁਤ ਆ, ਚਾਹ ਪਤੀਲਾ ਭਰਿਆ। ਤੇ ਬਲਜੀਤ, ਕਈ ਲੋਕੀ ਕੱਲੀਆਂ ਮਿਰਚਾਂ ਭੁੰਨ ਲੈਂਦੇ ਵੇਸਣ ਚ, ਉਹ ਖਾ ਲੈਂਦੇ, ਜੋ ਆਪਣਾ ਆਪਣਾ ਮਨ ਵਾ, ਜੋ ਮਰਜ਼ੀ ਖਾਈ ਜਾਵੇ ਕੋਈ।
ਥੋੜਾ ਕਢਾ ਲੈ, ਮੈਂ ਮੁੰਡੇ ਨੂੰ ਕੱਢ ਦੂੰਗੀ।
ਆਹ ਬਸ ਵਾਧੂ ਆ, ਹੁਣ ਆਹੋ ਖਾ ਲੈਣੇ ਆਪਾਂ। ਫਿਰ ਮੁੜ ਕੇ ਸੱਜਰੇ ਕਰ ਲਈ, ਫਿਰ ਠੰਡੇ ਹੋ ਜਾਣੇ, ਤੇਲ ਰਹਿ ਜਾਣਾ ਵਿੱਚ ਬਾਰ-ਬਾਰ।
ਨਹੀਂ, ਕੱਢ ਦੂੰ ਮੈਂ ਉਹਨੂੰ।
ਹਾਂ, ਹੁਣ ਆਹ ਸਾਡੇ ਖਾਣ ਤੋਂ ਵਾਧੂ ਆ, ਕੁਛ ਖਾ ਲਏ ਆ, ਕੁਛ ਇਹ ਹੁਣ ਇਹਦੇ ਵਿੱਚ ਅੱਧ ਚੋਂ ਹੀ ਫੜਿਆ ਵਾ ਕੰਮ ਅਸੀਂ। ਕੋਈ ਗੱਲ ਨਹੀਂ, ਤੁਸੀਂ ਜਿੰਨੇ ਮਰਜ਼ੀ ਖਾਓ। ਆਹ ਉਹਨੂੰ ਕੱਢ ਦੀ, ਆਹ ਥਾਲੀ ਭਰ ਗਈ ਆ ਸਾਡੇ ਵਾਸਤੇ।
ਚਲੋ ਲੈ ਜਾ।
ਚਲੋ ਹਾਂ।
ਸਬਸਕ੍ਰਾਈਬਰ ਜਿਹੜੇ ਆ ਭੈਣ ਭਰਾ, ਉਹ ਆਂਹਦੇ ਵੀ ਤੁਹਾਡੇ ਪਕੌੜੇ ਬੜੇ ਚੱਲਦੇ ਆ।
ਪਕੌੜੇ ਫਿਰ ਕੰਮ ਹੀ ਉਹ ਹੁੰਦਾ ਅੰਕਲ ਜੀ।
ਹਾਂ।
ਚਾਰੇ ਪਾਸੇ ਕੋਈ ਨਾ ਲੱਭੇ, ਸਮੋਸੇ ਵੀ ਕਹਿੰਦੇ ਨਾ ਨਿਕਲੇ ਹੋਣ, ਹੈਨਾ? ਤੇ ਫਿਰ ਚੁੱਕ ਕੇ।
ਓਦਾਂ ਸਮੋਸਿਆਂ ਨਾਲੋਂ ਬਲਜੀਤ ਪਕੌੜੇ ਜ਼ਿਆਦਾ ਵਧੀਆ ਲੱਗਦੇ ਆ।
ਨਹੀਂ ਨਹੀਂ, ਇਹ ਚੰਗੇ ਲੱਗਦੇ, ਵਧੀਆ।
ਕਾਲੇ ਕਾਲੇ ਤੇਲ ਚ
ਤੇਲ ਚ ਹੁੰਦੇ ਨਾ, ਆਹੋ। ਤੇ ਇੱਕ ਚੱਲ ਇਹ ਆਪਣੇ ਫਰੈਸ਼ ਹੋ ਜਾਂਦੇ ਘਰ ਦੇ, ਹੈਨਾ?
ਬਲਜੀਤ, ਲੈ ਆ।
ਲੈ ਬਲਜੀਤ, ਲੈ ਜਾ।
ਚਲੋ ਲੈ ਚਲੋ ਹੁਣ ਤੇ ਚਾਹ ਪੀਓ ਤੇ ਪਕੌੜੇ ਖਾਓ ਤੇ ਪ੍ਰਭੂ ਦੇ ਗੁਣ ਗਾਓ।
ਲੈ ਆਓ।
ਕੀ ਆਖਣ ਡਈ ਤੂੰ ਤੇ ਰਾਣੋ ਭੈਣ ਕੀ ਆਖਣ ਡਈ ਆ?
ਰਾਣੋ ਭੈਣ ਇਹ ਆਖਣ ਡਈ ਵੀ ਮੈਂ ਤੁਹਾਨੂੰ ਕਿਹਾ ਨਾ, ਮੈਂ ਆਉਂਦਿਆਂ ਦਾ ਤੇਲ ਢੱਕ ਕੇ ਆਇਓ।
ਹਾਂ।
ਵੀ ਕਿਸੇ ਵੇਲੇ ਕੋਹੜ ਕਿਰਲੀ ਨਾ ਡਿੱਗ ਜੇ ਤੱਤੇ ਤੇਲ ਚ ਵਿਚਾਰੀ।
ਹਾਂ।
ਜੇ ਜਾਲੀ ਉੱਤੇ ਰੱਖੀ ਹੋਈ ਤੇ ਜਾਲੀ ਤੇ ਡਿੱਗੂਗੀ, ਹੈਂ? ਆਂਟੀ ਕਹਿੰਦੀ ਸਾਡੇ ਘਰ ਕੋਹੜ ਕਿਰਲੀਆਂ ਆਈਆਂ ਸੱਤ ਅੱਠ।
ਰਾਤੀਂ।
ਰਾਤੀਂ।
ਤੇ ਮੈਂ ਬੱਤੀ ਦੋਰਾਂ ਬਹੁਤ ਹੁੰਦੀਆਂ ਵਾ।
ਚਿੱਟੀਆਂ ਤੇ ਫਿੱਟੀਆਂ। ਮੈਂ ਕਿਹਾ ਕਹਿੰਦੀ ਅੜਦੇ ਮੋਟੇ ਭੈਣ ਜੀ।
ਚਿੱਟੀਆਂ ਤੇ ਫਿੱਟੀਆਂ।
ਆਹੋ। ਤੇ ਮੈਂ ਕੁੜੀ ਨੂੰ ਕਿਹਾ ਲੰਮੇ ਪਈ, ਮੈਂ ਕਿਹਾ, ਮੇਰੇ ਪੁੱਤ ਕਿੰਨੀਆਂ? ਆਂਹਦੀ ਅੱਠ ਵਾ ਮੰਮੀ। ਅੱਛਾ। ਤੇ ਮੈਂ ਕਿਹਾ ਵੇ ਤੂੰ ਚਿੱਟੀ ਤੋਂ ਚਿੱਟੀ ਆ ਸਾਰੀ।
ਹਾਂ।
ਮੈਂ ਕਿਹਾ ਪਤਾ ਨਹੀਂ ਹੁਣ ਇਹ ਕੀ ਵਰਤਣ ਲੱਗ ਪਿਆ ਮੈਂ।
ਇਹ ਵੀ ਪਾਰਲਰ ਤੇ ਜਾਣ ਡੈ ਪਈਆਂ ਹੋਣਗੀਆਂ ਫਿਰ।
ਆਂਟੀ ਦੀ ਮੰਮੀ ਫੇਰ ਲਾਉਣੀ ਲਾਉਂਦੀਆਂ ਹੁਣ।
ਹੈਂ? ਫੇਅਰ ਐਂਡ ਲਵਲੀ ਦਾ ਵਾਕਿਆ ਰੰਗ ਬੜਾ ਚਿੱਟਾ ਹੁੰਦਾ ਵਾ। ਮੇਰੀ ਫੇਵਰੇਟ ਹੀ ਬਸ ਉਹ ਆ ਵੀ ਫੇਅਰ ਲਵਲੀ ਲਾਉਂਦੀ ਮੈਂ ਆਪ ਵੀ। ਕਿੰਨੀਆਂ ਕਰੀਮਾਂ ਚੱਲੀਆਂ, ਕਿੰਨਾ ਕੁਛ ਚੱਲਿਆ।
ਅੱਗੇ ਲੋਕੀ ਇੰਨੀ ਐਡੀ ਕੁ ਕਿਰਨ ਸਲੋ ਹੁੰਦੀ ਹੁੰਦੀ ਪਹਿਲੀ ਗੱਲ ਸਾਡੇ ਬਾਰੇ ਪੈ।
ਰਾਤੀ ਭੈਣਾ ਮੇਰੇ ਸੁਪਨੇ ਚ ਆਈ ਕਿਰਨ ਸਲੋ।
ਨਹੀਂ।